ਪੁਰਾਣੇ ਸਮਿਆਂ ਦੇ ਵਿੱਚ ਅਕਸਰ ਇੱਕ ਲੋਕ ਕਹਾਵਤ ਪਾਉਂਦੇ ਹੁੰਦੇ ਸੀ, ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਪਰ ਜਿਸ ਪਰਿਵਾਰ ਦੇ ਨਾਲ ਇਸ ਵੇਲੇ ਅਸੀਂ ਤੁਹਾਡੀ ਗੱਲ ਕਰਾਉਣ ਜਾ ਰਹੇ ਹਾਂ, ਉਹ ਸ਼ਾਇਦ ਇਹ ਅਰਦਾਸ ਕਰਦਾ ਸੀ, ਰੱਬਾ ਕਿਤੇ ਮੀਂਹ ਨਾ ਪਾਵੀਂ, ਸਾਡਾ ਪਰਿਵਾਰ ਕੋਠਿਆਂ ਦੇ ਥੱਲੇ ਹੀ ਨਾ ਆ ਜੇ। ਇਹ ਅਸੀਂ ਇਸ ਕਰਕੇ ਅ, ਬੋਲ ਰਹੇ ਹਾਂ ਕਿਉਂਕਿ ਤਸਵੀਰਾਂ ਅਸੀਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ ਕਿ ਘਰ ਦੇ ਹਾਲਾਤ ਕਿਸ ਤਰ੍ਹਾਂ ਨੇ। ਮੀਂਹ ਦੇ ਕਾਰਨ ਛੱਤਾਂ ਡਿੱਗ ਚੁੱਕੀਆਂ ਨੇ, ਜੋ ਰਹਿੰਦੀਆਂ ਨੇ ਸ਼ਾਇਦ ਉਹ ਵੀ ਕੁਝ ਸਮੇਂ ਬਾਅਦ ਡਿੱਗ ਜਾਣ। ਪਰਿਵਾਰ ਸਾਡੇ ਨਾਲ ਆ। ਹਾਲਾਤ ਕੁਛ ਇਸ ਤਰ੍ਹਾਂ ਦੇ ਨੇ ਕਿ ਕੋਠਿਆਂ ਦੇ ਦਰਦ ਦੇ ਨਾਲ ਘਰ ਦੇ ਜਿਹੜੇ ਮੋਢੀ ਸੀ, ਉਹ ਬਜ਼ੁਰਗ ਵੀ ਅਕਾਲ ਚਲਾਣਾ ਕਰ ਗਏ ਨੇ। ਸ਼ਾਇਦ ਇਸ ਦੁੱਖ ਨੂੰ ਸਹਾਰ ਨਹੀਂ ਸਕੇ ਕਿ ਸਾਡੇ ਪੁੱਤ ਦਾ ਘਰ ਜਿਹੜਾ ਉਹ ਅੱਖਾਂ ਸਾਹਮਣੇ ਢਹਿ ਰਿਹਾ। ਭਾਈ ਸਾਹਿਬ, ਘਰ ਦੇ ਹਾਲਾਤ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਬਾਲਿਆਂ ਵਾਲੀਆਂ ਛੱਤਾਂ ਡਿੱਗ ਗਈਆਂ, ਕੁਛ ਤਰੇੜਾਂ ਆ ਗਈਆਂ ਕੰਧਾਂ ਦੇ ਵਿੱਚ।
ਹਾਂਜੀ।
ਕਿਸ ਤਰ੍ਹਾਂ ਹੁਣ ਤੁਸੀਂ ਇਸ ਘਰ ਦੇ ਵਿੱਚ ਹੀ ਰਹਿ ਰਹੇ ਹੋ ਜਾਂ ਫਿਰ ਤੁਹਾਡਾ ਹੁਣ ਰਹਿਣਾ ਕਿੱਥੇ ਹੈ?
ਅਸੀਂ ਘਰ ਦੇ ਵਿੱਚ ਨਹੀਂ ਰਹਿੰਦੇ ਜੀ, ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਵੇ। ਇੱਥੇ ਲਾਗੇ ਸਾਡੇ ਗੁਆਂਢੀਆਂ ਦੀ ਜੇ ਦੁਕਾਨ ਆ ਛੋਟੀ ਜੀ, ਅਸੀਂ ਉੱਥੇ ਜਾ ਕੇ ਰਹਿ ਰਹੇ ਹਾਂ। ਹਾਂਜੀ, ਇੱਥੇ ਘਰ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ, ਕਹਿੰਦੇ ਡਿੱਗ ਕੋਈ ਪਤਾ ਨਹੀਂ ਕਿਹੜੇ ਵੇਲੇ ਡਿੱਗ ਜੇ।
ਇੱਕ ਜਦੋਂ ਆ ਘਰ ਦੀਆਂ ਛੱਤਾਂ ਡਿੱਗਣੀਆਂ ਸ਼ੁਰੂ ਹੋਈਆਂ ਸੀ, ਕਿੰਨਾ ਕੁ ਸਮਾਂ ਪਹਿਲਾਂ ਡਿੱਗਣੀਆਂ ਸ਼ੁਰੂ ਹੋਈਆਂ ਸੀ?
ਇਹ ਤੇ ਜਦੋਂ ਬਾਰਿਸ਼ ਪਵਾ- ਪੈਂਦੀ ਰਹੀ ਨਾ, ਪਹਿਲਾਂ ਤਾਂ ਅਸੀਂ ਅੰਦਰੇ ਹੀ, ਮੁੜ ਕੇ ਚੋਣ ਡੈ ਪਏ ਸਾਰੇ। ਇੱਕ ਦਿਨ ਦੋਵੇਂ ਬਾਲੇ, ਉਹ ਪਹਿਲਾਂ ਦੂਜੇ ਬਾਲੇ ਡਿੱਗੇ, ਫਿਰ ਤੀਜੇ ਬਾਲੇ ਡਿੱਗ ਗਏ। ਫਿਰ ਸਾਨੂੰ ਰਾਤ ਚਾਰ ਵਜੇ ਉੱਠ ਕੇ ਬਾਹਰ ਜਾਣਾ ਪਿਆ, ਕਿਉਂਕਿ ਜਗ੍ਹਾ ਹੀ ਨਹੀਂ ਹੈਗੀ ਬਾਹਰ ਬਹਿਣ ਨੂੰ ਕਿਤੇ। ਸਾਰਾ ਚੋਈ ਜਾਣ ਡਿਆ ਸੀ, ਬਾਲੇ ਡਿੱਗੀ ਜਾਣ ਡੇ ਸੀ, ਬਹੁਤ ਮੁਸ਼ਕਲ ਹੋ ਗਈ। ਅਸੀਂ ਰਾਤ ਫਿਰ ਉੱਥੇ ਉਹ ਦੁਕਾਨ 'ਚ ਜਾ ਕੇ ਤੇ ਬਹਿ ਕੇ ਰਾਤ ਕੱਟੀ।
ਪਰਿਵਾਰ ਦੇ ਵਿੱਚ ਕੁੱਲ ਕਿੰਨੇ ਜੀ ਨੇ, ਬੱਚੇ ਕਿੰਨੇ ਨੇ ਔਰ ਕੀ ਕਰਦੇ ਨੇ?
ਤਿੰਨ ਬੱਚੇ ਆ ਜੀ। ਇੱਕ ਤੇ ਮੁੰਡਾ ਵੱਡਾ ਮੇਰਾ ਕੰਮ ਕਰਦਾ ਥੋੜ੍ਹਾ ਬਹੁਤਾ, ਉਹਦੇ ਨਾਲ ਸਾਡਾ ਘਰ ਚੱਲ ਰਿਹਾ। ਇੱਕ ਉਹ ਤੋਂ ਛੋਟਾ ਵਾ, ਉਹ ਨਸ਼ੇੜੀ ਆ, ਉਹ ਤਾਂ ਘਰ ਦੇ ਸਮਾਨ ਕੱਢ ਕੱਢ ਕੇ ਵੇਚੀ ਜਾਂਦਾ ਤੇ ਨਸ਼ੇ ਆਪਣਾ ਨਸ਼ਾ ਪੂਰਾ ਕਰਦਾ ਹੈ। ਅਸੀਂ ਉਹਨੂੰ ਬੇਦਖਲ ਕਰਤਾ ਜੀ। ਉਹ ਤੋਂ ਛੋਟੇ ਨੇ ਇੱਕ ਲਵ ਮੈਰਿਜ ਕਰਾ ਲਈ। ਲਵ ਮੈਰਿਜ ਕਰਾ ਕੇ ਉਹ ਇੱਥੇ ਆਇਆ ਹੀ ਨਹੀਂ, ਬਟਾਲੇ ਰਹਿੰਦਾ, ਪਤਾ ਨਹੀਂ ਅੰਮ੍ਰਿਤਸਰ ਰਹਿੰਦਾ ਵਾ। ਫੋਨ ਫਾਨ 'ਤੇ ਗੱਲ ਹੋ ਗਈ ਨਾ, ਅਸੀਂ ਗੁੱਸੇ ਦੇ ਮਾਰੇ ਉਹਨੂੰ ਮਿਲਣ ਨਹੀਂ ਗਏ ਆ ਕਿ ਸਾਨੂੰ ਛੱਡ ਕੇ ਤੂੰ ਚੱਲ ਗਿਆ। ਇੱਦਾਂ ਇੱਦਾਂ ਨਹੀਂ ਕਰਨੀ ਚਾਹੀਦੀ, ਉਹਨੂੰ ਲਵ ਮੈਰਿਜ ਨਹੀਂ ਕਰਾਉਣੀ ਚਾਹੀਦੀ, ਕਿਉਂਕਿ ਘਰ ਦੇ ਹਾਲਾਤ ਬਹੁਤ ਮਾੜੇ ਨੇ ਸਾਡੇ।
ਨਹੀਂ, ਬਾ- ਬਾਰਿਸ਼ਾਂ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਸਾਡੇ ਘਰ ਦੇ ਹਾਲਾਤ ਮਾੜੇ ਆ, ਕਦੇ ਇਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਨਹੀਂ ਕੀਤੀ?
ਕੀਤੀ ਹੈ ਜੀ, ਕੀਤੀ। ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਇਹ ਸਮਝਦੇ ਨਹੀਂ, ਬੱਚੇ ਸਮਝਦੇ ਨਹੀਂ ਅੱਜ ਕੱਲ੍ਹ ਜੀ, ਆਪਣੀ ਮਰਜ਼ੀ ਕਰਦੇ ਆ।
ਨਹੀਂ, ਤੁਸੀਂ ਜਿਸ ਤਰ੍ਹਾਂ ਤੁਹਾਨੂੰ ਪਤਾ ਸੀ ਕਿ ਛੱਤਾਂ ਬਾਲਿਆਂ ਵਾਲੀਆਂ, ਬਾਰਿਸ਼ਾਂ ਅਕਸਰ ਹੀ ਮੌਸਮ ਦੇ ਹਿਸਾਬ ਨਾਲ ਆਉਂਦੀਆਂ ਰਹਿੰਦੀਆਂ, ਕਦੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਛੱਤਾਂ ਬਦਲਾ ਲਈਏ? ਤੁਸੀਂ ਕੀ ਕਰਦੇ ਹੋ?
ਮੈਂ ਤੇ ਗੱਡੀ ਚਲਾਉਂਦਾ ਸੀ ਜੀ ਪਹਿਲਾਂ, ਤੇ ਮੇਰੇ ਨਾਲ ਹਾਰਟ ਦਾ ਨੁਕਸ ਹੋ ਗਿਆ, ਛਾਤੀ 'ਚ ਦਰਦ ਬੜੀ ਹੁੰਦੀ, ਮੈਨੂੰ ਸਟੈਂਡ ਪਾਉਣਾ ਪਿਆ ਤੇ ਮੇਰੇ ਕੋਲ ਹੁਣ ਗੱਡੀ ਨਹੀਂ ਚੱਲਦੀ। ਮੈਂ ਘਰੇ ਰਹਿੰਦਾ ਜੀ, ਦਵਾਈ ਦਰੀ ਚੱਲਦਾ ਮੇਰਾ। ਤੇ ਜੇ ਮੈਂ ਕਿਤੇ ਮਾੜੇ ਮੋਟੇ ਕੰਮ ਤੇ ਚੱਲ ਜਾਂਦਾ ਤਾਂ ਬੜੀ ਮੁਸ਼ਕਲ ਹੋ ਜਾਂਦੀ, ਮੇਰੇ ਫੇਰ ਦਰਦ ਹੋਣ ਲੱਗ ਪੈਂਦੀ। ਇਹ ਮੈਨੂੰ ਫਿਰ ਇਹ ਫੋਨ ਕਰਨਾ, ਫਿਰ ਮੈਨੂੰ ਲੈ ਕੇ ਆਉਂਦੇ ਨੇ। ਕੰਮ ਨਹੀਂ ਮੇਰੇ ਕੋਲ ਕੋਈ ਵੀ ਹੁੰਦਾ, ਬਹੁਤ ਮੁਸ਼ਕਲ ਹੈ ਮੇਰੇ ਵਾਸਤੇ ਕੰਮ ਕਰਨਾ।
ਫਿਰ ਤੁਹਾਡੀ ਦਵਾਈ ਦਾ ਵੀ ਕੁਝ ਕਿੱਦਾਂ ਫਿਰ ਗੁਜ਼ਾਰਾ?
ਦਵਾਈ ਜੀ ਬਹੁਤ ਮੁਸ਼ਕਲ ਆ, ਥੋੜ੍ਹੀ ਬਹੁਤੀ ਲੈ ਆਈਦੀ ਆ, ਥੋੜ੍ਹੀ ਬਹੁਤੀ ਨਹੀਂ ਵੀ ਕਿਸੇ ਵੇਲੇ ਆਉਂਦੀ, ਪੈਸੇ ਹੋਏ ਤੇ ਲੈ ਆਈਦੀ ਆ, ਨਾ ਹੋਵੇ ਤੇ ਨਹੀਂ ਵੀ ਲਈਦੀ।
ਹੁਣ ਤੁਸੀਂ ਦੱਸਿਆ ਸੀਗਾ ਕਿ ਮਾਤਾ ਜੀ ਵੀ ਅਕਾਲ ਚਲਾਣਾ ਕਰ ਗਏ ਨੇ, ਕੀ ਵਾਕਿਆ ਹੀ ਲੱਗਦਾ ਕਿ ਉਹ ਅਕਾਲ ਚਲਾਣਾ ਇਸੇ ਦੁੱਖ ਨਾਲ ਕਰ ਗਏ ਨੇ?
ਹਾਂਜੀ,
ਕਿ
ਇਸੇ ਦੁੱਖ ਨਾਲ ਕਰ ਗਏ ਆ ਜੀ ਕਿ ਸਾਰਾ ਘਰ ਚੋਈ ਜਾਣ ਡਿਆ, ਬਾਲੇ ਡਿੱਗ ਗਏ, ਉਹ ਇਸੇ ਗਮ 'ਚ ਹੀ ਪੂਰੇ ਹੋ ਗਏ ਨੇ। ਬਹੁਤ ਦੁੱਖ ਕੀਤਾ ਉਹਨਾਂ, ਦੁੱਖ 'ਚ ਉਹ ਬਸ ਬੋਲਣੋਂ ਹੀ ਹਟ ਗਏ, ਉਹਨਾਂ ਦੀ ਆਵਾਜ਼ ਹੀ ਬੰਦ ਹੋ ਗਈ ਕਿ ਇਹ ਬਣ ਕੀ ਗਿਆ ਇਹਨਾਂ ਨਾਲ ਤੇ ਸਾਡੇ ਨਾਲ ਬਣ ਕੀ ਗਿਆ ਵਾ। ਸਾਰੇ ਕਮਰੇ ਚੋਈ ਜਾਂਦੇ, ਪਾਣੀ ਉੱਤੇ ਡਿੱਗੀ ਜਾਣ ਡਿਆ, ਬਾਲੇ ਵੀ ਡਿੱਗ ਪਏ, ਬੜਾ ਬੁਰਾ ਹਾਲ ਹੋ ਗਿਆ ਸਾਡਾ। ਤੇ ਜਾ ਕੇ ਦੁਕਾਨ 'ਚ ਸਾਨੂੰ ਰਹਿਣਾ ਪਿਆ। ਹਾਂਜੀ।
ਭੈਣ ਜੀ, ਇੱਕ ਇੱਕ ਪੰਜੀ ਜੋੜ ਕੇ ਘਰ ਨੂੰ ਤਿਆਰ ਕੀਤਾ ਹੁੰਦਾ, ਘਰ ਦੇ ਨਾਲ ਬੜੇ ਸੁਪਨੇ ਵੀ ਜੁੜੇ ਹੁੰਦੇ ਆ। ਘਰ ਡਿੱਗਣਾ ਸ਼ੁਰੂ ਹੋ ਗਿਆ, ਬਜ਼ੁਰਗ ਅਕਾਲ ਚਲਾਣਾ ਕਰ ਗਏ, ਬੱਚਿਆਂ ਨੇ ਸਾਥ ਨਹੀਂ ਦਿੱਤਾ। ਹੁਣ ਕੀ ਮੰਗ ਕਰਦੇ ਹੋ ਕਿ ਅਗਲੇ ਹਾਲਾਤ ਕੀ ਦੇਖਦੇ ਹੋ?
ਅਸੀਂ ਕਹਿੰਦੇ ਸਾਡਾ ਚਲੋ ਥੋੜ੍ਹੀ ਜਿਹੀ ਮਦਦ ਹੋਵੇ, ਅਸੀਂ ਮਦਦ ਮੰਗਦੇ ਹਾਂ, ਮਦਦ ਮੰਗਦੇ ਆਪਾਂ ਕਦੇ ਆਪਣੇ ਸ- ਛੱਤ ਥੱਲੇ ਬਹਿ ਜਾਈਏ, ਆਪਾਂ ਅੰਦਰ ਵੜ ਕੇ ਬਹਿ ਜਾਈਏ, ਇਹੋ ਮਦਦ ਮੰਗਦੇ ਹਾਂ ਥੋੜ੍ਹੀ ਬਹੁਤੀ ਤੁਹਾਡੇ ਕੋਲ, ਸਾਡੀ ਕਿਸੇ ਨਾ ਕਿਸੇ ਤਰ੍ਹਾਂ ਮਦਦ ਕੀਤੀ ਜਾਵੇ ਵੀ। ਬਜ਼ੁਰਗ ਸਾਡੇ ਵੀ ਅੱਗੇ ਇੱਦਾਂ ਹੀ ਚਲ ਗਏ ਆ ਤੇ ਗਾੜੀ ਅਸੀਂ ਕਹਿੰਦੇ ਹਾਂ ਚਲੋ ਘੜੀ ਦਾ ਨਹੀਂ ਸਾਡਾ ਵੀ ਨਹੀਂ ਪਤਾ ਵੀ ਅਸੀਂ ਵੀ ਕੀ ਪਤਾ ਇੱਦਾਂ ਗਮਾਂ ਦੇ ਨਾਲ ਇੱਦਾਂ ਨਹੀਂ ਚੱਲ ਜਾਣਾ। ਅੱਖ ਮੇਰੀ ਆ ਤੇ ਉਹ ਲੈਂਸ ਪੈਣ ਵਾਲਾ, ਉਹਨੂੰ ਵੀ ਅੱਖ ਤੋਂ ਕੋਈ ਦੀਦਾ ਨਹੀਂ, ਤੇ ਮੈਂ ਬਹੁਤ ਅੱਖ ਦੇ ਕਰਕੇ ਵੀ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਅੱਖ ਦੇ ਕਰਕੇ ਵੀ। ਤੇ ਬੱਚੇ ਸਾਡੀ ਉਹ ਨਹੀਂ ਵਾਈਫ ਸੋਈ ਲੈਂਦੇ ਵੀ, ਉਹ ਇੱਕ ਉਹ ਘਰੋਂ ਚਲ ਗਿਆ ਵਾ, ਇੱਕ ਵੱਡਾ ਕਰਦਾ, ਨਿੱਕਾ ਉਹ ਨਹੀਂ ਕੰਮ ਕਰਦਾ, ਛੋਟਾ ਹੀ ਉਹ ਘਰੋਂ ਬੇਦਖਲ ਕੀਤਾ ਇੱਕ ਜਣਾ। ਤਾਂ ਅਸੀਂ ਆਪਣੀ ਮਦਦ ਕਰਨੀ ਚਾਹੁੰਦੇ ਵੀ ਥੋੜ੍ਹੀ ਸਾਡੀ ਮਦਦ ਹੋ ਜਾਵੇ ਵੀ, ਆਪਾਂ ਵੀ ਕਿਤੇ ਆਪਣੇ ਕੋਠਿਆਂ ਥੱਲੇ ਬਹੀਏ ਵੀ।
ਹੁਣ ਮਾਤਾ ਜੀ ਦੀ ਅੰਤਿਮ ਅਰਦਾਸ ਵੀ ਕਰਾਉਣੀ ਆ ਫਿਰ?
ਹਾਂਜੀ, ਉਹ ਵੀ ਕੋਈ ਪੈਸਾ ਨਹੀਂ ਹੈਗਾ, ਕੋਈ ਪੈਸਾ ਨਹੀਂ ਹੈਗਾ, ਹਾਲੇ ਤੱਕ ਨਹੀਂ ਕੋਈ ਪੈਸਾ ਹੈਗਾ। ਅੱਗੇ ਫੜ ਤਾਰ ਕੇ ਰਿਸ਼ਤੇਦਾਰਾਂ ਕੋਲ, ਭੈਣ ਭਰਾਵਾਂ ਕੋਲ, ਪਿੰਡ ਦੇ ਕੋਲ ਫੜ ਕੇ ਅਸੀਂ ਫੇਰ ਕੀਤਾ, ਕੋਈ ਪੈਸਾ ਨਹੀਂ ਸਾਡੇ ਕੋਲ ਹੈਗਾ ਹਾਲੇ ਤੱਕ ਨਹੀਂ ਪੈਸਾ ਵੀ ਅਸੀਂ ਕਿੱਦਾਂ ਕਰਨਾ ਕਿੱਦਾਂ ਨਹੀਂ ਕਰਨਾ ਵੀ। ਕੋਈ ਨਹੀਂ ਸਾਡਾ ਹਾਲੇ ਹੈਗਾ ਵੀ ਵੀ ਅਸੀਂ ਕਿੱਦਾਂ ਕਰਾਂਗੇ, ਪ- ਪਾਠ ਵੀ ਕਰਾ ਸਕਾਂਗੇ ਕਿ ਨਹੀਂ ਕਰਾ ਸਕਾਂਗੇ ਵੀ, ਇਹ ਵੀ ਨਹੀਂ ਕੋਈ ਸਾਡਾ ਚਾਂਸ ਵੀ ਹਾਲੇ।
ਨਹੀਂ, ਕੋਈ ਪਿੰਡ ਦੇ ਲੋਕਾਂ ਨਾਲ ਗੱਲ ਕੀਤੀ ਆ ਵੀ ਕੋਈ ਕੋਈ ਸਾਡੀ ਥੋੜ੍ਹੀ ਬਹੁਤੀ ਪਾਠ ਕਰਾਉਣ ਦੇ ਵਿੱਚ ਮਦਦ ਕਰੋ?
ਨਹੀਂ, ਉਹਨਾਂ ਨੇ ਕੀਤੀ ਨਹੀਂ ਉਹਨਾਂ ਨੇ, ਅਸੀਂ ਤਾਂ ਫੜ ਤੜ ਕੇ ਮਾੜਾ ਮੋਟਾ ਜਿਹਾ ਕੀਤਾ ਵਾ ਚਾਹ ਪਾਣੀ ਦਾ, ਉਦੋਂ ਵੀ ਨਹੀਂ ਕੀਤੀ ਉਹਨਾਂ ਨੇ।
ਹੁਣ ਕੋਈ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਹੋਣਗੇ, ਕਿਉਂਕਿ ਪੰਜਾਬ ਦੇ ਵਿੱਚ ਔਰ ਪੰਜਾਬ ਤੋਂ ਬਾਹਰ ਵੀ ਦਾਨੀ ਲੋਕਾਂ ਦੀ ਕਮੀ ਨਹੀਂ ਆ, ਤੁਸੀਂ ਕਿਸੇ ਤੋਂ ਕੋਈ ਮੰਗ ਕਰਦੇ ਹੋ ਕਿ ਤੁਹਾਡੀ ਕੋਈ ਸਹਾਇਤਾ ਹੋ ਸਕੇ, ਮਾਤਾ ਜੀ ਦੀ ਅੰਤਿਮ ਅਰਦਾਸ ਵੀ ਹੋਵੇ ਔਰ ਤੁਹਾਡੀ ਛੱਤ ਵੀ ਬਣ ਜੇ?
ਹਾਂਜੀ, ਅਸੀਂ ਕਹਿੰਦੇ ਚਲੋ ਜਿੰਨੀ ਥੋੜ੍ਹੀ ਜਿਹੀ ਥੋੜ੍ਹੀ ਸਾਡੀ ਮਦਦ ਕਰਨ ਵੀ, ਆਪਾਂ ਚਲੋ ਅਰਦਾਸ ਵੀ ਕਰਾਈਏ, ਥੋੜ੍ਹਾ ਬਹੁਤਾ ਸਾਡਾ ਚਲੋ ਘਰ ਦਾ ਵੀ ਥੋੜ੍ਹੀ ਸੈਂਸਲਾ ਜਿਹਾ ਬਣ ਜੇ, ਅਸੀਂ ਆਪਣੇ ਘਰ ਬਹਿ ਸਕੀਏ ਜਰਾ। ਸਾਡੀ ਮਾਤਾ ਵੀ ਚਲੋ ਨਾ ਭਟਕੇ ਵੀ ਐਵੇਂ ਕਿਤੇ ਵੀ ਪਾਠ ਕਰਾਵਾਂਗੇ ਮਾੜਾ ਮੋਟਾ ਤੇ ਫੇਰ ਹੀ ਆ ਉਹਦੀ ਰੂ- ਰੂਹ ਸ਼ਾਂਤੀ ਹੋਊਗੀ। ਤਾਂ ਅਸੀਂ ਤਾਂ ਪਾਠ ਕਰਾਉਣ ਜੋਗੇ ਵੀ ਨਹੀਂ ਹਾਲੇ ਹੈਗੇ ਵੀ, ਵੀ ਪਾਠ ਵੀ ਕਿੱਦਾਂ ਕਰਾਵਾਂਗੇ।
ਜਦੋਂ ਬੱਚੇ ਹੋਏ ਸੀ, ਲੋਕਾਂ ਨੇ ਕਿਹਾ ਹੋਣਾ ਬੜੀ ਕਰਮਾਂ ਵਾਲੀ ਮਾਂ ਆ, ਤਿੰਨ ਜਵਾਨ ਪੁੱਤ ਘਰ ਦੇ ਵਿੱਚ ਨੇ, ਪਰ ਅੱਜ ਤਿੰਨ ਜਵਾਨ ਪੁੱਤ ਤੁਹਾਡੇ ਤੋਂ ਬਾਹਰ ਨੇ, ਨਾ ਤੁਹਾਡੇ ਕਹਿਣੇ 'ਚ ਨੇ, ਨਾ ਤੁਹਾਡੀ ਜਿਹੜੀ ਉਹ ਦੇਖ ਰੇਖ ਕਰ ਰਹੇ ਨੇ। ਕੋਈ ਦੁੱਖ ਹੋ ਰਿਹਾ ਇਸ ਗੱਲ ਦਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਦੁੱਖ ਜੀ। ਅੱਖ ਦਾ ਆਪਰੇਸ਼ਨ ਹੀ ਹੋ ਚੁੱਕਾ ਮੇਰੀ, ਇੰਨੀ ਅੱਖ ਹੋਈ ਮੇਰੇ ਅੱਖ ਦਾ ਕਰਕੇ ਆਪਰੇਸ਼ਨ ਨਹੀਂ ਕਰਾ ਸਕੇ ਵੀ ਆਪਰੇਸ਼ਨ ਨਹੀਂ ਕਰਾ ਦਈਏ ਅੱਖ ਦਾ। ਨਹੀਂ ਕੀਤੀ ਉਹਨਾਂ ਬੈ ਵਾਈ ਉਹਨਾਂ ਨੇ।
ਭਾਈ, ਤੁਸੀਂ ਕੋਈ ਕਹਿਣਾ ਚਾਹੋਗੇ ਲੋਕਾਂ ਨੂੰ?
ਉਹ ਮੈਂ ਕਹਿੰਦਾ ਜੀ ਥੋੜ੍ਹੀ ਬਹੁਤੀ ਸਾਡੀ ਮਦਦ ਹੋ ਜੇ। ਆਹ ਆਂਢੀ ਗੁਆਂਢੀ ਵੀ ਸਾਡੇ ਚਾਰੇ ਇਹੋ ਜਿਹੇ ਹੀ ਆ ਕਿ ਹੁਣ ਆਂਢੀ ਗੁਆਂਢੀ ਵੀ ਬਹੁਤ ਮੇਰੇ ਵਰਗੇ ਆ, ਉਹਨਾਂ ਦੇ ਵੀ ਘਰ ਚਵਾਰਿਆਂ ਦੇ ਕੱਚੇ ਪ- ਗਰੀਬ ਨੇ ਸਾਡੇ ਲਾਗੇ। ਉਹ ਥੋੜ੍ਹੀ ਬਹੁਤੀ ਹੋਰ ਕਿਸੇ ਕੋਲ ਕਹਿ ਕੇ ਮਦਦ ਕਰਾ ਕਰਾ ਕੇ ਅਤੇ ਆ ਅੰਤਿਮ ਸੰਸਕਾਰ ਕੋ ਦਾ ਉਹ ਪਾਠ ਕਰਾਉਂਦੇ ਆ ਜੀ ਸੋਮਵਾਰ। ਥੋੜ੍ਹੀ ਬਹੁਤੀ ਮਦਦ ਹੋਊਗੀ ਅਤੇ ਸੋਮਵਾਰ ਸਾਡਾ ਪਾਠ ਕਰਾ ਕੇ ਸੁਖਮਨੀ ਸਾਹਿਬ ਕਰਾ ਲਾਂਗੇ। ਬਾਹਰ ਅੰਦਰ ਤਾਂ ਹੋਣਾ ਨਹੀਂ ਆ, ਅੰਦਰ ਸਾਡੇ ਕੋਠੇ ਪਤਾ ਨਹੀਂ ਕਿਹੜੇ ਵੇਲੇ ਠਾਂ ਡਿੱਗ ਜਾਣ, ਅਤੇ ਬਾਹਰ ਚਾਨਣੀ ਲਾ ਕੇ ਕਰਾਵਾਂਗੇ ਜੀ।
ਤੁਸੀਂ ਲਾਸਟ ਦੇ ਵਿੱਚ ਜੋ ਲੋਕ ਤੁਹਾਨੂੰ ਦੇਖ ਰਹੇ ਹੋਣਗੇ ਜਾਂ ਤੁਹਾਡੀ ਮਦਦ ਕਰਨਾ ਚਾਹੁੰਦੇ ਹੋਣਗੇ, ਇੱਕ ਵਾਰੀ ਪੂਰਾ ਐਡਰੈਸ ਜਿਹੜਾ ਆਪਣੇ ਪਿੰਡ ਦਾ ਔਰ ਨਾਲ ਫੋਨ ਨੰਬਰ ਜ਼ਰੂਰ ਦੱਸ ਦਿਓ।
ਪਿੰਡ ਮੇਰਾ ਹਰਦੋ ਝੰਡੇ ਆ ਜੀ, ਤਹਿਸੀਲ ਬਟਾਲਾ ਵਾ, ਜ਼ਿਲ੍ਹਾ ਗੁਰਦਾਸਪੁਰ ਆ। ਨੰਬਰ ਮੇਰਾ ਅਠਾਨਵੇਂ ਪੰਜ ਸੌ ਬਵੰਜਾ ਛਿਆਹਠ ਤਿੰਨ ਅਠਾਈ ਹੈ ਜੀ। ਹਾਂਜੀ, ਉਹ ਜਿਹੜੀ ਹੈਲਪ ਕਰਨਗੇ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ, ਹੈਲਪ ਦੀ ਜ਼ਰੂਰਤ ਹੈ ਜੀ ਮੈਨੂੰ।
ਅਸੀਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕੀਤੀ ਆ, ਉਹ ਕਿੰਨਾ ਕੁ ਇਸ ਵੇਲੇ ਦੁੱਖ ਦੇ ਵਿੱਚੋਂ ਗੁਜ਼ਰ ਰਹੇ ਨੇ। ਤਿੰਨ ਪੁੱਤ ਨੇ, ਕਿਸੇ ਨੇ ਸਾਰ ਨਹੀਂ ਲਈ, ਘਰ ਡਿੱਗ ਰਿਹਾ, ਕਿਉਂਕਿ ਇਸ ਵੇਲੇ ਜਿਹੜੀਆਂ ਬਾਰਿਸ਼ਾਂ ਵੀ ਹੋਈਆਂ ਸੀ ਬਹੁਤ ਜ਼ਿਆਦਾ ਹੋਈਆਂ ਸੀ, ਤਾਂ ਕਰਕੇ ਇਹ ਬਹੁਤ ਵੱਡੇ ਵੱਡੇ ਘਰ ਜਿਹੜੀ ਬਿਲਡਿੰਗਾਂ ਸੀ ਉਹ ਡਿੱਗਣੀਆਂ ਸ਼ੁਰੂ ਹੋ ਗਈਆਂ ਸੀ। ਇਹ ਤਾਂ ਇੱਕ ਬਹੁਤ ਪੁਰਾਣਾ ਘਰ ਆ, ਵੀਰ ਦੇ ਸਟੰਟ ਪਏ ਹੋਏ ਨੇ, ਜਿਸ ਕਰਕੇ ਉਹ ਕੰਮਕਾਰ ਵੀ ਨਹੀਂ ਕਰ ਸਕਦੇ। ਕੰਮਕਾਰ ਕਰਦੇ ਆ ਤਾਂ ਉਹਨਾਂ ਨੂੰ ਦਿੱਕਤ ਆਉਂਦੀ ਆ, ਫਿਰ ਦੁਬਾਰਾ ਜਿਹੜੀ ਆ ਉਹ ਦਵਾਈ ਦਾਰੂ ਲੈਣੀ ਪੈਂਦੀ ਆ। ਪਰਿਵਾਰ ਦੇ ਹਾਲਾਤ ਇਦਾਂ ਦੇ ਨੇ ਕਿ ਦਵਾਈ ਲੈਣੀ ਵੀ ਔਖੀ ਹੋ ਜਾਂਦੀ ਆ। ਅਸੀਂ ਦਾਨੀ ਸੱਜਣਾ ਨੂੰ ਅਪੀਲ ਕਰਦੇ ਆ ਕਿ ਪਰਿਵਾਰ ਦੀ ਇਸ ਵੇਲੇ ਬਾਂਹ ਫੜਨ ਦੀ ਲੋੜ ਆ।
ਜਿੱਥੇ ਉਹਨਾਂ ਦੇ ਘਰ ਦੀ ਛੱਤ ਪਵਾਉਣੀ ਜ਼ਰੂਰੀ ਆ, ਉੱਥੇ ਹੀ ਹੁਣ ਜਿਹੜੇ ਬਜ਼ੁਰਗ ਅਕਾਲ ਚਲਾਣਾ ਕਰ ਗਏ ਨੇ, ਉਹਨਾਂ ਦੀ ਅੰਤਮ ਅਰਦਾਸ ਹੋਣੀ ਵੀ ਆ। ਤੁਸੀਂ ਜਲਦ ਤੋਂ ਜਲਦ ਇਸ ਪਰਿਵਾਰ ਦੀ ਬਾਂਹ ਫੜੋ। ਇਹਨਾਂ ਨੇ ਆਪਣਾ ਐਡਰੈਸ ਦਿੱਤਾ, ਅਸੀਂ ਵੀ ਤੁਹਾਨੂੰ ਦੱਸ ਦਈਏ, ਹਰਦੋ ਝੰਡੇ ਪਿੰਡ ਬਟਾਲੇ ਦੇ ਕੋਲ ਪੈਂਦਾ ਪਿੰਡ ਆ, ਜ਼ਿਲ੍ਹਾ ਗੁਰਦਾਸਪੁਰ ਆ। ਔਰ ਨੰਬਰ ਤੁਹਾਨੂੰ ਵੀਰ ਹੋਣਾ ਦੱਸ ਦਿੱਤਾ, ਉਹ ਨੋਟ ਕਰ ਲਿਓ। ਜਿੰਨੀ ਜਲਦੀ ਹੋ ਸਕਦੀ ਹੈ ਇਹ ਪਰਿਵਾਰ ਦੀ ਮਦਦ ਕਰੋ। ਅਗਰ ਬੱਚੇ ਬਾਂਹ ਨਹੀਂ ਫੜ ਸਕੇ ਤਾਂ ਤੁਹਾਡੇ ਵਰਗੇ ਬੱਚਿਆਂ ਦੀ ਲੋੜ ਆ, ਤੁਹਾਡੇ ਵਰਗੇ ਦਾਨੀ ਪੁੱਤਰਾਂ ਦੀ ਲੋੜ ਆ ਜੋ ਪਰਿਵਾਰ ਦੀ ਬਾਂਹ ਫੜਨ, ਔਰ ਤੁਸੀਂ ਜਲਦੀ ਬਾਂਹ ਫੜ ਕੇ ਸੇਵਾ ਕਰਕੇ ਇਹਨਾਂ ਦੀਆਂ ਅਸੀਸਾਂ ਦੇ ਪਾਤਰ ਬਣੋ। ਦੇਖਦੇ ਰਹੋ N T V Punjab Himachal Haryana. Cameraman Surinder ਦੇ ਨਾਲ ਕਸ਼ਮੀਰ ਸਿੰਘ ਗਿੱਲ।